ਸਤਿ ਸ੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਦਰਸ਼ਕੋ, ਅੱਜ ਪਿੰਡ ਅਮਰਗੜ੍ਹ ਦੇ ਵਿੱਚ ਕਬੱਡੀ ਦਾ 22 ਤਰੀਕ ਨੂੰ ਟੂਰਨਾਮੈਂਟ ਹੈ। ਕਾਫੀ ਵੱਡੇ ਵੱਡੇ ਖਿਡਾਰੀ ਪਹੁੰਚ ਰਹੇ ਆ ਤੇ ਇਨਾਮ ਜਿਹੜੇ ਕਾਫੀ ਵੱਡੇ ਵੱਡੇ ਇਨਾਮ ਰੱਖੇ ਆ। ਪਿੰਡ ਛੋਟਾ ਜਿਹਾ ਪਿੰਡ ਹੈ ਤੇ ਆਪਦੇ ਵਿੱਤ ਤੋਂ ਵੱਡੇ ਵੱਡੇ ਇਨਾਮ ਆ ਜਿਹੜੇ ਰੱਖੇ ਆ। ਖਿਡਾਰੀ ਭਰਾਵਾਂ ਨੂੰ, ਕਾਮੇ ਵੀਰਾਂ ਨੂੰ, ਦਰਸ਼ਕ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਇਹਨਾਂ ਗਰਾਊਂਡਾਂ ਦੀ 22 ਤਰੀਕ ਨੂੰ ਤੁਸੀਂ ਰੌਣਕ ਹੈ ਜਿਹੜਾ ਬਣਨਾ। ਸਾਰੀ ਗੱਲਬਾਤ ਤੁਹਾਡੀ ਵੀਰ ਵਰਗਿਆਂ ਨਾਲ ਕਰਾਵਾਂਗੇ। ਬਹੁਤ ਸ਼ਾਨਦਾਰ ਤਰੀਕੇ ਨਾਲ ਜਿਹੜੇ ਗਰਾਊਂਡਾਂ ਦੀ ਤਿਆਰੀ ਹੋ ਰਹੀ ਆ। ਕਾਫੀ ਨਿੱਕੇ ਨਿੱਕੇ ਬੱਚਿਆਂ ਦਾ ਸਹਿਯੋਗ ਬਹੁਤ ਵੱਡਾ ਹੈ, ਨਗਰ ਦਾ ਸਹਿਯੋਗ ਬਹੁਤ ਵੱਡਾ ਹੈ। ਜਿਵੇਂ ਸਿਆਣੇ ਕਹਿੰਦੇ ਆ ਵੀ ਮੇਰੀ ਘੋੜੀ ਬਹੁਤ ਭੱਜਦੀ ਹੈ, ਪੁਰਾਣੀ ਕਹਾਵਤ ਬਣੀ ਹੈ, ਤੇ ਬਜ਼ੁਰਗ ਕਹਿੰਦੇ ਹੁੰਦੇ ਸੀ, ਪੁੱਤਰਾ ਜਦੋਂ ਬਗਾਨੇ ਵਿਹੜੇ ਦੇ ਵਿੱਚ ਜਾ ਕੇ ਭੱਜੂਗੀ ਤਾਂ ਉਦੋਂ ਪਤਾ ਲੱਗੂ। ਕੱਲ੍ਹ ਨੂੰ ਇੱਥੇ ਬਗਾਨੀਆਂ ਘੋੜੀਆਂ ਭੱਜਣੀਆਂ, ਜਿਹੜੀ ਵੀ ਘੋੜੀ ਵੱਧ ਭੱਜਦੀ ਹੈ ਤੇ ਇਨਾਮਾਂ ਦੇ ਗੱਫੇ ਉਹ ਲਿਜਾ ਸਕਦੀ ਹੈ। ਦਰਸ਼ਕ ਭਰਾਵਾਂ ਨੂੰ ਬੇਨਤੀ ਕਰਦੇ ਆ, ਖਿਡਾਰੀ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਹੁੰਮ ਹੁਮਾ ਕੇ ਤੁਸੀਂ ਪਿੰਡ ਅਮਰਗੜ੍ਹ, ਡਾਕਖਾਨਾ ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ ਦੇ ਪਿੰਡ ਵਿੱਚ ਆ ਕੇ ਗਰਾਊਂਡਾਂ ਦੀ ਰੌਣਕ ਬਣੋ। ਤੇ ਗੱਲਬਾਤ ਤੁਹਾਡੀ ਵੀਰ ਵਰਗਿਆਂ ਨਾਲ ਕਰਾਉਣੇ ਆ। ਪਿੰਡ ਦੇ ਪਤਵੰਤੇ ਸੱਜਣ ਜਿਹੜੇ ਆਪਣੇ ਕੋਲੇ ਖੜੇ ਆ, ਸਾਰੇ ਡਿਟੇਲ ਇਹਨਾਂ ਤੋਂ ਲੈ ਕੇ ਦਿੰਨੇ ਆ ਤੁਹਾਨੂੰ। ਮੇਰੇ ਵੱਲੋਂ ਜੀ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਸਭ ਤੋਂ ਪਹਿਲਾਂ ਦਰਸ਼ਕ ਭਰਾਵਾਂ ਨੂੰ ਆਪਣੀ ਲੋਕੇਸ਼ਨ ਦੱਸ ਦਿਓ ਜੀ, ਪ੍ਰੋਪਰ ਆਪਣੀ ਲੋਕੇਸ਼ਨ ਕਿੱਥੇ ਆ?
ਆਪਣਾ ਪਿੰਡ ਅਮਰਗੜ੍ਹ, ਜ਼ਿਲ੍ਹਾ ਬਠਿੰਡਾ, ਗੋਨਿਆਣਾ ਮੰਡੀ ਤੇ ਅਮਰਗੜ੍ਹ ਪਿੰਡ ਬਾਜਾਖਾਨਾ ਤੋਂ ਜਿਹੜਾ ਬਠਿੰਡੇ ਨੂੰ ਰੋਡ ਜਾਂਦਾ ਹੈ, ਉਹ ਤੋਂ 1 ਕਿਲੋਮੀਟਰ ਸਾਈਡ ਦੇ ਉੱਤੇ ਹੈ। ਅਮਰਗੜ੍ਹ ਝਰਬੂਟੀ ਪਿੰਡ ਹੈ।
ਜੀ।
ਹਾਂਜੀ।
ਜਿਹੜੇ ਟੂਰਨਾਮੈਂਟ ਹੈ ਕਿੰਨੇ weight ਦੇ ਆ, ਓਪਨ ਹੈਗੇ?
ਓਪਨ ਬਾਈ, ਕਲੱਬਾਂ ਦੀ ਮੈਚ ਹੋਣਗੇ। 32 ਟੀਮਾਂ ਸਾਡੇ ਕੋਲ ਐਂਟਰ ਹੋ ਚੁੱਕੀਆਂ ਨੇ ਤੇ ਪੂਰੇ ਵਧੀਆ ਟੂਰਨਾਮੈਂਟ ਜਿਹੜਾ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ 22 ਤਰੀਕ ਨੂੰ, ਤੇ ਵਧੀਆ ਇਨਾਮ ਰੱਖੇ ਗਏ ਆ।
ਐਂਟਰੀ ਦਾ ਟਾਈਮ ਕੀ ਹੈ? ਅੱਜ 21 ਤਰੀਕ ਹੋ ਗਈ।
ਹਾਂਜੀ, ਐਂਟਰੀ ਤਕਰੀਬਨ ਸਮਾਪਤ ਹੋ ਚੁੱਕੀ ਹੈ, ਟੀਮਾਂ ਐਂਟਰ ਹੋ ਚੁੱਕੀਆਂ ਨੇ। ਸਾਡੇ ਕੋਲੇ 32 ਟੀਮਾਂ ਸੀਗੀਆਂ, 32 ਦੀਆਂ 32 ਟੀਮਾਂ ਐਂਟਰ ਹੋ ਚੁੱਕੀਆਂ ਨੇ। ਟਾਈਆਂ ਪਾਉਣਗੀਆਂ, ਸ਼ਾਮ ਨੂੰ ਟਾਈਆਂ ਪਾ ਦਿਆਂਗੇ।
ਟਾਈਆਂ ਕਿੰਨੇ ਕੁ ਵਜੇ ਪਾਉਂਗੇ?
ਤੇ ਸ਼ਾਮ ਨੂੰ 5 ਵਜੇ ਟਾਈਆਂ ਪਾ ਦਿਆਂਗੇ।
5 ਵਜੇ ਟਾਈਆਂ ਪੈ ਜਾਣਗੀਆਂ।
ਹਾਂਜੀ, ਗਰਾਊਂਡ 'ਚ ਪਾ ਦਿਆਂਗੇ।
ਤੇ ਜਿਹੜੇ ਹੈਗੇ ਇਨਾਮ, ਪਹਿਲਾ ਇਨਾਮ ਕੀ ਰੱਖਿਆ ਆਪਾਂ?
51,000 ਤੇ 31,000 ਤੇ ਮਤਲਬ ਬੈਸਟ ਰੇਡਰ ਤੇ ਸਟਾਪਰ ਨੂੰ ਪ੍ਰਾਈਜ਼ ਹੈ। ਉਹ ਗੁਪਤ ਹੈ ਵੀ ਉਹ ਮੌਕੇ ਤੇ ਸਰਪ੍ਰਾਈਜ਼ ਦੇਵਾਂਗੇ।
ਵਧੀਆ ਸਰਪ੍ਰਾਈਜ਼ ਹੀ ਦੇਵਾਂਗੇ।
ਵਧੀਆ ਵਧੀਆ, ਬਹੁਤ ਵਧੀਆ ਸਰਪ੍ਰਾਈਜ਼ ਦੇਵਾਂਗੇ। ਸੋ ਸਾਡੀ ਬੇਨਤੀ ਹੈ ਦਰਸ਼ਕ ਵੀਰਾਂ ਨੂੰ, ਇਲਾਕੇ ਦਿਆਂ ਨੂੰ, ਜਿੰਨੇ ਵੀ ਸਾਡੇ ਮੋਹਤਬਰ ਸੱਜਣ ਏਰੀਏ ਦੇ, ਉਹ ਸਾਰੇ ਸਾਡੇ ਗਰਾਊਂਡ ਦੀਆਂ ਰੌਣਕਾਂ ਵਧਾਉਣ ਪਹੁੰਚਣ ਇੱਥੇ। ਤੁਹਾਡੇ ਚੈਨਲ ਰਾਹੀਂ ਅਸੀਂ ਸਾਰਿਆਂ ਨੂੰ ਮੈਸੇਜ ਦਿੰਦੇ ਹਾਂ ਕਿ ਕੱਲ੍ਹ ਨੂੰ 22 ਤਰੀਕ ਨੂੰ ਪਿੰਡ ਅਮਰਗੜ੍ਹ ਪਹੁੰਚ ਕੇ ਸਾਰੇ ਹੀ ਜਿੰਨੇ ਵੀ ਸਾਡੇ ਇਲਾਕੇ ਦੇ ਸੱਜਣ ਹੈ, ਨੌਜਵਾਨ ਵੀਰ ਹੈ, ਉਹ ਜ਼ਰੂਰ ਗਰਾਊਂਡ ਦੇ ਵਿੱਚ ਹਾਜ਼ਰੀ ਭਰਨ, ਸਾਡੇ ਟੂਰਨਾਮੈਂਟ ਦੀ ਰੌਣਕ ਵਧਾਉਣ।
ਜੀ, ਖਿਡਾਰੀ ਬਹੁਤ ਉੱਘੇ ਖਿਡਾਰੀ ਆ ਰਹੇ ਆ।
ਬਹੁਤ ਵਧੀਆ ਟੀਮਾਂ, ਉੱਚ ਕੋਟੀ ਦੀਆਂ ਟੀਮਾਂ ਆ ਰਹੀਆਂ। ਸਾਡੇ ਨਗਰ ਦਾ ਬਹੁਤ ਹੀ ਹੋਣਹਾਰ ਬੁਲਾਰਾ ਦੀਪੂ ਕਮੈਂਟੇਟਰ, ਜੋ ਕਿ ਵਿਦੇਸ਼ਾਂ ਦੇ ਵਿੱਚ ਵੀ ਕਮੈਂਟਰੀ ਕਰਕੇ ਆਇਆ, ਅੰਤਰਰਾਸ਼ਟਰੀ ਪੱਧਰ ਦਾ ਕਮੈਂਟੇਟਰ ਹੈ ਇਹ। ਇਹਨੇ ਬਹੁਤ ਵਧੀਆ ਟੀਮਾਂ ਸੱਦੀਆਂ ਨੇ, ਬਹੁਤ ਵਧੀਆ ਇਹਨੇ ਪ੍ਰਬੰਧ ਕੀਤਾ ਹੈ ਤੇ ਸਾਡੇ ਵੱਲੋਂ ਵੀ ਪੂਰਾ ਪ੍ਰਬੰਧ ਹੈ ਲੰਗਰ ਪਾਣੀ ਦਾ ਸੰਗਤਾਂ ਵਾਸਤੇ। ਸੋ ਸਭ ਨੇ ਖੁੱਲ੍ਹੇ ਸੱਦੇ ਹੈ, ਹੁੰਮ ਹੁਮਾ ਕੇ ਸਵੇਰ 8 ਵਜੇ ਤੋਂ, ਤੇ ਚਾਰ ਟੀਮਾਂ ਕੁੜੀਆਂ ਦੀਆਂ ਨੇ।
ਜੀ।
ਜਿਹੜਾ ਵਧੀਆ ਉਪਰਾਲਾ ਹੈ, ਚਾਰ ਮੈਚ ਹੋਣਗੇ, ਅੱਠ ਟੀਮਾਂ ਕੁੜੀਆਂ ਦੀਆਂ ਸੱਦੀਆਂ ਗਈਆਂ ਨੇ।
ਜੀ।
ਉਹਨਾਂ ਵਾਸਤੇ ਵਧੀਆ ਇਨਾਮ ਤੇ ਸਰਪ੍ਰਾਈਜ਼ ਹੈ।
ਆਪਾਂ ਵੀਰ ਦੀਪੂ ਨਾਲ ਵੀ ਕਰਾਉਣੇ ਆ। ਦੀਪੂ, ਕੀ ਹਾਲ ਹੈ ਜੀ?
ਠੀਕ ਹੈ ਵੀਰੇ, ਵਧੀਆ ਜੀ।
ਜੀ, ਉਪਰਾਲਾ ਫਿਰ ਪਿਛਲੇ 4 ਸਾਲਾਂ ਤੋਂ ਕਰ ਰਹੇ ਹੋ, ਇਸ ਵਾਰ ਪੰਜਵਾਂ ਉਪਰਾਲਾ ਹੈ।
ਇਹ ਜੀ ਸਾਰੇ ਨਗਰ ਦੇ ਸਹਿਯੋਗ ਨਾਲ ਹੈ ਜੀ, ਆਪਣਾ ਇਕੱਲਿਆਂ ਦਾ ਨਹੀਂ।
ਜੀ।
ਤੇ ਬਾਕੀ ਆਪਣੇ ਭਰਾ ਖੜੇ ਆ ਇਹ, ਜਿਹੜੇ ਆਪਾਂ ਨੂੰ ਹੌਸਲਾ ਦਿੰਦੇ ਆ, ਤੇ ਬਾਕੀ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ, ਸਾਰੇ ਨਗਰ ਦੀ ਕਿਰਪਾ ਹੈ, ਆਪਾਂ ਇਕੱਲੇ ਕੁਝ ਨਹੀਂ ਕਰ ਸਕਦੇ।
ਜੀ।
ਸੰਤ ਭਾਈ ਫੁੰਮਣ ਸਿੰਘ ਜੀ ਦੀ ਜਿਹੜੀ ਉਹਨਾਂ ਦੀ ਜਗ੍ਹਾ ਇਹ, ਉਹ ਸਾਡੇ ਪਿੰਡ ਲਈ ਬਹੁਤ ਕੁਝ ਕਰ ਗਏ ਤੇ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਰੱਖਣ ਦੇ ਵਾਸਤੇ ਉਹਨਾਂ ਦੇ ਆਸ਼ੀਰਵਾਦ ਨਾਲ ਜਿਹੜਾ ਇਹ ਕਬੱਡੀ ਟੂਰਨਾਮੈਂਟ ਹਰ ਸਾਲ ਅਸੀਂ ਜਿਹੜਾ ਉਹ ਕਰਵਾਉਂਦੇ ਆ ਜੀ।
ਜੀ, ਕਮੈਂਟਰੀ ਵੀ ਤੁਸੀਂ ਕਾਫੀ ਲੌਂਗ ਲੌਂਗ ਸਮੇਂ ਤੋਂ ਕਰ ਰਹੇ ਹੋ। ਖਿਡਾਰੀ ਜਿਹੜੇ ਆ, ਕੋਈ ਉੱਘੇ ਖਿਡਾਰੀ ਦਾ ਕੋਈ ਨਾਮ ਦੱਸ ਸਕਦੇ ਹੋ, ਕੋਈ ਦੋ ਚਾਰ ਖਿਡਾਰੀਆਂ ਦੇ ਨਾਮ?
ਹਾਂਜੀ, ਜਿਹੜੇ ਸਾਡੇ ਕੋਲ 32 ਟੀਮਾਂ ਆ ਰਹੀਆਂ ਨੇ, ਜਿਹਦੇ ਵਿੱਚ ਕਲਿਆਣ ਸੁੱਖੇ ਦੀ ਟੀਮ ਹੈ ਜੀ, ਉਹਦੇ ਵਿੱਚ ਨਿੱਕੂ ਕਲਿਆਣ ਖੇਡ ਰਿਹਾ ਇੰਟਰਨੈਸ਼ਨਲ ਖਿਡਾਰੀ, ਡੱਗੋ ਵਾਲਾ ਸ਼ਰਨਾ ਖੇਡ ਰਿਹਾ ਜੀ, ਕਾਲੋ ਕੇ ਪਿੰਡ ਵਾਲਾ ਪਰਮਾ ਖੇਡ ਰਿਹਾ, ਹਰਮਨ ਖੇਡ ਰਿਹਾ ਤੇ ਜੰਡਾ ਵਾਲੇ ਤੋਂ ਮੁੰਡੇ ਖੇਡ ਰਹੇ ਆ, ਖਿਆਲੀ ਵਾਲੇ ਦੇ ਮੁੰਡੇ ਖੇਡਦੇ ਆ ਜੀ। ਜਾਣੀ ਕਿ ਵੀ ਹੁਣ ਕਿਹਦਾ ਕਿਹਦਾ ਨਾਂ ਦੱਸੀਏ, ਵੀ ਪੂਰੀ ਕਰੀਮ ਹੀ ਖੇਡਣੀ ਹੈਗੀ। ਛਾਣਨਾ ਨਹੀਂ ਲੱਗਿਆ ਹੁੰਦਾ ਜਿਵੇਂ, ਉਹ ਛਾਣਨਾ ਛਾਣ ਕੇ ਅਸੀਂ ਮੈਚ ਕਰਵਾਏ ਆ ਜਿਹੜੇ ਮੰਨ ਲਾ ਵਧੀਆ ਹੀ ਰਹਿਣਗੇ। ਸਾਡੇ ਦੋ ਪਲੇਅਰ ਬਾਹਰੋਂ ਹੋਣਗੇ ਕੱਲ ਨੂੰ ਤੇ 10:30 ਵਜੇ ਪਹਿਲਾ ਮੈਚ ਅਸੀਂ ਚਲਾ ਦੇਣਾ। ਕਿਸੇ ਵੀ ਟੀਮ ਦਾ ਮੈਚ ਅੱਗੇ ਪਿੱਛੇ ਨਹੀਂ ਹੋਣਾ, ਕਿਸੇ ਵੀ ਬੰਦੇ ਦੀ ਸਿਫਾਰਿਸ਼ ਨਹੀਂ ਹੈਗੀ। ਜਾਣੀ ਹਨੇਰੇ ਤੋਂ ਦੂਰ ਅਸੀਂ ਜਿਹੜਾ ਇਹ ਉਪਰਾਲਾ ਕੀਤਾ ਨਗਰ ਦੇ ਸਹਿਯੋਗ ਨਾਲ। ਸਾਨੂੰ ਕਿਸੇ ਨੇ 10 ਰੁਪਏ ਵੀ ਦਿੱਤੇ, ਹੱਸ ਕੇ ਦਿੱਤੇ ਆ, ਕਿਸੇ ਨੇ ਹਜ਼ਾਰਾਂ ਤੱਕ ਵੀ ਸਾਨੂੰ ਸਹਿਯੋਗ ਦਿੱਤਾ ਹੈ, ਪੂਰਾ ਖੁਸ਼ ਹੋ ਕੇ ਸਹਿਯੋਗ ਦਿੱਤਾ ਜੀ ਸਾਰੇ ਨਗਰ ਨੇ।
ਜੀ, ਟੀਮ ਦੇ ਵਿੱਚ ਖਿਡਾਰੀ ਕੋਈ ਬਾਹਰਲਾ ਆਪਾਂ ਪਾ ਸਕਦੇ ਹਾਂ ਜਾਂ ਕਿੰਨੇ ਤੱਕ ਉਹ ਹੈ?
ਜਿਹੜੇ ਦੋ ਪਲੇਅਰ ਰੱਖੇ ਆ ਜੀ ਇੱਕ ਪਿੰਡ ਦੀ ਟੀਮ ਦੇ ਵਿੱਚ ਬਾਹਰੋਂ, ਉਹੀ ਇੰਟਰਨੈਸ਼ਨਲ ਪਲੇਅਰ ਹੋਣਗੇ ਜੀ ਦੋ। ਉਹਨਾਂ ਨੇ ਨਾਲ ਹੀ ਜਿਹੜੀ ਰੌਣਕ ਵਧਣੀ ਹੈ ਜੀ ਟੂਰਨਾਮੈਂਟ ਦੀ। ਵੱਖ-ਵੱਖ ਟੀਮਾਂ ਜਿਹੜੀਆਂ ਉਹ 32 ਟੀਮਾਂ ਹੈਗੀਆਂ, 32 ਟੀਮਾਂ ਦੇ ਵਿੱਚ ਦੋ ਦੋ ਪਲੇਅਰ ਜਿਹੜੇ ਇੰਟਰਨੈਸ਼ਨਲ ਹੈਗੇ, ਉਹ ਚੋਟੀ ਦੇ ਜਾਣੀ ਟੀਮਾਂ ਬਣਾ ਕੇ ਲੈ ਕੇ ਆਉਣਗੀਆਂ ਜੀ। ਜਿਵੇਂ ਸ਼ਾਂਟੀ ਘਰਾਚੋ ਹੋ ਗਿਆ, ਉਧਰੋਂ ਆ ਗਿਆ ਭੁੱਲਣ ਵਾਲਾ ਰੱਜੀ ਹੋ ਗਿਆ ਜੀ, ਡੱਗੋ ਵਾਲਾ ਸ਼ਰਨਾ ਹੋ ਗਿਆ, ਨਿੱਕੂ ਕਲਿਆਣ ਹੋ ਗਿਆ, ਬਾਜੇ ਖਾਨੇ ਵਾਲੇ ਮੁੰਡੇ ਹੋ ਗਏ ਤੇ ਆਪਣੇ ਏਰੀਏ ਦੀਆਂ ਚਾਰ ਪੰਜ ਟੀਮਾਂ ਬਣਦੀਆਂ, ਦਬੜੀ ਖਾਨਾ ਹੋ ਗਿਆ, ਰਮਾਣਾ ਹੋ ਗਿਆ। ਤੇ ਪਹਿਲ ਆਪਾਂ ਆਪਦੇ ਏਰੀਏ ਨੂੰ ਦਿੱਤੀ ਹੈ ਜੀ ਪਿੰਡਾਂ ਨੂੰ, ਵੀ ਪਿੰਡਾਂ ਦੇ ਵਿੱਚ ਨਰੋਲ ਟੂਰਨਾਮੈਂਟ ਹੋਣ ਜੀ।
ਜੀ। ਜੀ, ਦਰਸ਼ਕੋ ਵੇਖੋ, ਇਹ ਜਿਹੜੇ ਕਾਰਜ ਹੈਗੇ ਬਹੁਤ ਵੱਡੇ ਪੱਧਰ ਨਾਲ ਤੇ ਤਿਲਕੇ ਤਿਲਕੇ ਦੇ ਨਾਲ ਜਿਹੜੇ ਪੂਰੇ ਕੀਤੇ ਜਾਂਦੇ ਆ। ਤੇ ਸਾਡੇ ਵੀਰ ਕੇਵਲ ਦੀ ਗੱਲ ਕਰੀਏ, ਕਹਿੰਦੇ ਕਾਰ ਨਹੀਂ ਇੰਨੀ ਬੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਲਾ ਸਕਦਾ, ਜਿਹੜਾ ਇਹਨੇ 15 ਦਿਨਾਂ ਦੇ ਵਿੱਚ ਮੋਟਰਸਾਈਕਲ ਚਲਾਤਾ। ਕਿਹੜਾ ਕਿਹੜਾ ਏਰੀਆ ਕਵਰ ਕਰਤਾ ਬਾਈ?
ਏਰੀਆ ਵੀਰੇ ਮਾਨਸਾ ਤੋਂ ਇੱਧਰ ਮੋਗਾ, ਇਹ ਬਸ ਦੱਸਿਆ ਨਹੀਂ ਜਾਂਦਾ, ਚੱਲ ਗਿਆ ਬਹੁਤ ਬਹੁਤ, ਲੁਧਿਆਣੇ ਤੱਕ ਪਹੁੰਚ ਗਿਆ ਜੀ।
ਵੇਖੋ ਦਰਸ਼ਕੋ, ਬੇਪਰਵਾਹ ਹੋ ਕੇ ਦਿਨ ਰਾਤ ਇੱਕ ਕਰਕੇ ਏਡੇ ਏਡੇ ਵੱਡੇ ਉਪਰਾਲੇ ਕੀਤੇ ਜਾਂਦੇ ਆ। ਨਗਰ ਦੇ ਜਿੰਨੇ ਵੀ ਸਾਡੇ ਮੈਂਬਰ ਖੜੇ ਆ, ਤੇ ਸਾਰੇ ਸਤਿਕਾਰਯੋਗ ਆ, ਬਹੁਤ ਮਿਹਨਤੀ ਹੈਗੇ, ਤਾਂ ਹੀ ਇਹ ਕਾਰਜ ਸਿਰੇ ਚੜ ਸਕਦਾ, ਕਿਉਂਕਿ ਆਪਾਂ ਸਭ ਨੂੰ ਪਤਾ ਹੀ ਆ ਕਿ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ ਉਹ ਵਗ ਰਿਹਾ। ਫੇਰ ਹੀ ਇਸ ਦਰਿਆ ਨੂੰ ਖਤਮ ਕਰ ਸਕਦੇ ਆ, ਜੇਕਰ ਇੱਥੇ ਛੇ-ਛੇ ਸਿਲੰਡਰ ਨੌਜਵਾਨ ਜਿਹੜੇ ਧਰਤੀ ਨੂੰ ਧੱਕ ਪਾਉਣਗੇ, ਧਰਤੀ ਨੂੰ ਕੰਬਣ ਲਾਉਣਗੇ ਤੇ ਆਕਾਸ਼ ਕੰਬੂਗਾ। ਤੇ ਜਿਹੜੇ ਵੀ ਇੱਥੇ ਨੌਜਵਾਨ ਭਰਾ ਸਾਡੇ ਬਜ਼ੁਰਗ ਵੇਖਣਗੇ ਤੇ ਬਿਲਕੁਲ ਅਸੀਂ ਵਾਅਦੇ ਨਾਲ ਕਹਿ ਰਹੇ ਹਾਂ ਵੀ ਉਹ ਪੱਬਾਂ ਦੇ ਹੋ ਕੇ ਮੈਚ ਵੇਖਣਗੇ, ਕਿਸੇ ਨੇ ਕੁਰਸੀ ਨਹੀਂ ਲੈਣੀ, ਕਿਸੇ ਨੇ ਮੇਜ਼ ਨਹੀਂ ਲੈਣਾ, ਕਿਉਂਕਿ ਧਮਾਲਾਂ ਇੱਥੇ ਵੱਡੀਆਂ ਪੈ ਰਹੀਆਂ। ਦਰਸ਼ਕ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਅੱਜ ਕੰਮ ਹੈ ਸ਼ਾਮਾਂ ਤੱਕ ਹੈ ਜਿਹੜਾ ਸਾਰਾ ਨੱਕੀ ਕਰ ਲੈਣ ਉਹ।
ਹਾਂਜੀ, ਪ੍ਰਬੰਧ ਦੀ ਗੱਲ ਕਰੀਏ ਬਾਈ ਜੀ, ਸਾਡੇ ਪਿੰਡ ਦੀ 900 ਵੋਟ ਰੱਖੀ ਹੈ ਅੰਦਾਜ਼ਾ ਜਿਹਾ, ਪਰ ਅਸੀਂ ਉਸ ਤੋਂ ਵੱਧ ਕੇ ਕੁਰਸੀਆਂ ਦਾ ਅਰੇਂਜਮੈਂਟ ਕਰਿਆ ਜੀ। ਪ੍ਰਬੰਧ ਜਿਹੜਾ ਬੈਠਣ ਵਾਸਤੇ ਜਿਹੜਾ ਬਹੁਤ ਵਧੀਆ ਕਰਿਆ ਜੀ। ਕੋਈ ਬੰਦਾ ਐ ਨਹੀਂ ਹੈਗਾ ਵੀ ਖੜ ਕੇ, ਬਜ਼ੁਰਗਾਂ ਲਈ ਖਾਸ ਕਰਕੇ। ਤੇ ਆਹ ਭਰਾ ਖੜੇ ਆ ਸੁਖਮੰਦਰ ਸਿੰਘ ਧਾਲੀਵਾਲ, ਸਾਡੇ ਅਮਨਦੀਪ ਸਿੰਘ ਕਾਲਾ ਮੈਂਬਰ, ਇਹਨਾਂ ਦਾ ਜਾਣੀ ਸਾਨੂੰ ਬਹੁਤ ਵੱਡਾ ਸਹਿਯੋਗ ਰਿਹਾ ਹੈਗਾ। ਹਰ ਇੱਕ ਟੂਰਨਾਮੈਂਟ ਤੇ ਇਹਨਾਂ ਨੇ ਅੱਗੇ ਲੱਗ ਕੇ ਸਾਨੂੰ ਹੌਸਲਾ ਦੇ ਕੇ, ਪ੍ਰਬੰਧ ਜਿਹੜਾ ਹੈਗਾ ਵੀ ਵਿੱਤ ਤੋਂ ਜ਼ਿਆਦੇ ਹੈ, ਘੱਟੋ ਘੱਟ ਵੀ ਕੁਰਸੀਆਂ ਦਾ ਪ੍ਰਬੰਧ ਤਾਂ 500-700 ਕੁਰਸੀ ਅਸੀਂ ਮੰਗਾ ਚੁੱਕੇ ਹੈਗੇ। ਖਾਸ ਕਰਕੇ ਪਹਿਲ ਦਿੱਤੀ ਹੈ ਸਾਡੇ ਬਜ਼ੁਰਗਾਂ ਨੂੰ, ਤੇ ਨੌਜਵਾਨ ਭਰਾਵਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਉਹਨਾਂ ਨੇ ਤਾਂ ਖੜ ਕੇ ਵੀ ਦੇਖ ਲੈਣੇ ਹੈਗੇ, ਪਰ ਫਿਰ ਵੀ ਅਰੇਂਜਮੈਂਟ ਅਸੀਂ ਫੁੱਲ ਰੱਖਿਆ ਵਾ। ਤੇ ਸਾਡੀਆਂ ਨਗਰ ਦੀਆਂ ਜਿਹੜੀਆਂ ਮਾਈਆਂ ਹੋਣਗੀਆਂ, ਧੀਆਂ ਭੈਣਾਂ ਦੇ ਮੈਚ ਹੋਣਗੇ, ਕੁੜੀਆਂ ਦੇ 12 ਟੀਮਾਂ 10 ਟੀਮਾਂ ਦੇ ਉਹਨਾਂ ਦੇ ਵੀ ਮੈਚ ਹੈਗੇ ਆ, ਉਹਨਾਂ ਵਾਸਤੇ ਵੀ ਜਿਹੜਾ ਸਪੈਸ਼ਲ ਅਸੀਂ ਅਰੇਂਜਮੈਂਟ ਕੀਤਾ ਹੋਇਆ ਹੈਗਾ। ਕਬੱਡੀ ਕੱਪ ਜਿਹੜਾ ਬਹੁਤ ਵਧੀਆ ਹੋ ਰਿਹਾ ਹੈਗਾ। ਪੰਜਾਬ 'ਚ ਕਿਸੇ ਵੀ ਪਾਸੇ ਟੂਰਨਾਮੈਂਟ ਨਹੀਂ ਹੈਗਾ, ਸਿਰਫ ਤੇ ਸਿਰਫ ਆਪਣੇ ਪਿੰਡ ਦੇ ਵਿੱਚ ਹੀ 22 ਤਰੀਕ ਦਾ ਟੂਰਨਾਮੈਂਟ ਹੈਗਾ। ਬਾਕੀ ਹਰ ਇੱਕ ਥਾਂ ਤੇ 5-5 10-10 ਟੂਰਨਾਮੈਂਟ ਚੱਲਦੇ ਹੁੰਦੇ ਆ, ਪਰ ਕੱਲ੍ਹ ਦੀ ਜਿਹੜੀ 22 ਤਰੀਕ ਹੈਗੀ ਉਹ ਕਿਤੇ ਵੀ ਟੂਰਨਾਮੈਂਟ ਨਹੀਂ ਹੈਗਾ ਜੀ।
ਵਾਹ ਜੀ ਵਾਹ, ਬਹੁਤ ਵਧੀਆ। ਫਿਰ ਸਾਰੇ ਕਿਤੇ ਇਹ ਖੋਜ ਕਰਕੇ ਦੇਖਿਆ ਵੀ ਆਹ ਦਿਨ ਆਪਣੇ ਵਾਸਤੇ ਬੈਸਟ ਹੈ, ਹੈਂ?
ਹਾਂਜੀ ਬਾਈ ਜੀ, ਪਤਾ ਪਹਿਲਾਂ ਸਾਨੂੰ ਸਾਡੇ ਕੋਲ ਹੀ ਫੋਨ ਆਉਂਦੇ ਹੁੰਦੇ ਆ ਵੀ ਤੁਸੀਂ ਦੱਸੋ ਕਿਹੜੀ ਤਰੀਕ ਰੱਖੀਏ। ਉਹ ਸਾਰੇ ਜਿਹੜੇ ਤਰੀਕਾਂ ਰੱਖਦੇ ਸੀਗੇ ਜੀ, ਉਹਨਾਂ ਨੂੰ ਅਸੀਂ ਜਵਾਬ ਦਿੱਤਾ ਵੀ ਤੁਸੀਂ 22 ਤਰੀਕ ਨਾ ਰੱਖਿਓ, ਹੋਰ ਜਿਹੜਾ ਅੱਗੇ ਪਿੱਛੇ ਦਿਨ ਕਰਨਾ ਉਹ ਕਰ ਸਕਦੇ ਹੋ। ਪਰ ਅਗਲੇ ਸਾਲ ਜਿਹੜਾ ਵੀ ਪ੍ਰੋਗਰਾਮ ਹੋਊਗਾ ਸਾਡਾ, ਅਸੀਂ ਪਿੰਡ ਵਿੱਚ ਅਨਾਉਂਸਮੈਂਟ ਕਰਾਵਾਂਗੇ ਵੀ ਭਾਈ ਜਿਹੜੀ ਆਹ ਦਿਨਾਂ ਦੇ ਵਿੱਚ ਕੋਈ ਆਪਦਾ ਪ੍ਰੋਗਰਾਮ ਅੱਗੇ ਪਿੱਛੇ ਕਰਨਾ ਹੋਇਆ, ਉਹ ਅਸੀਂ ਅਨਾਉਂਸਮੈਂਟ ਕਰਾਂਗੇ, ਸਾਨੂੰ ਦੱਸ ਦਿਆ ਕਰੋ ਵੀ ਭਾਈ ਇਸ ਤਰੀਕ ਦਾ 22 ਤੋਂ 25 ਦੇ ਵਿੱਚ ਵਿੱਚ ਅਸੀਂ ਹਰ ਸਾਲ ਇਹੀ ਤਰੀਕ ਤੇ ਟੂਰਨਾਮੈਂਟ ਅਸੀਂ ਇਹ ਪੱਕਾ ਹੀ ਕਰਾਇਆ ਕਰਨਾ ਜੀ।
ਜੀ, ਜਿਵੇਂ ਤੁਸੀਂ ਗੱਲ ਕਰੀ ਹੈ ਵੀ ਬਿਲਕੁਲ ਕਿਸੇ ਪਾਸੇ ਵੀ ਪੰਜਾਬ ਦੇ ਵਿੱਚ ਸਾਰੇ ਕੰਨੀਆਂ ਤੇ ਕਿਸੇ ਵੀ ਕੋਈ ਮੈਚ ਹੈ ਨਹੀਂਗਾ।
ਹਾਂਜੀ।
ਫਿਰ ਤੁਸੀਂ ਐਂਟਰੀ ਦਾ ਟਾਈਮ ਆ ਜਿਹੜਾ ਥੋੜਾ ਜਿਹਾ ਲੇਟ ਤੁਸੀਂ ਕਰਨਾ ਸੀ, ਐਂਟਰੀਆਂ ਹੋਰ ਵੀ ਟੀਮਾਂ ਜਿਹੜੀਆਂ ਹੋ ਸਕਦੀਆਂ ਸੀ।
ਪਤਾ ਕੀ ਹੈ ਜੀ ਬਾਈ ਜੀ, ਸਾਡਾ ਜਿਹੜਾ ਸਿਸਟਮ ਹੈਗਾ, ਅਸੀਂ ਕਈ ਟੂਰਨਾਮੈਂਟ ਦੇਖਿਆ ਵੀ ਤੜਕੇ 7 ਵਜੇ ਫਾਈਨਲ ਹੋਇਆ, ਹੋਰ ਕਈ ਪਿੰਡਾਂ ਦੇ ਵਿੱਚ ਸਵੇਰੇ ਦਾ ਜਿਹੜਾ ਫਾਈਨਲ ਹੁੰਦਾ ਹੈਗਾ, ਟੀਮਾਂ ਹੋ ਜਾਂਦੀਆਂ ਜ਼ਿਆਦੇ। ਇਸੇ ਜਿਹੜਾ ਲੇਟ ਹੋਣ ਦਾ ਕਾਰਨ ਬਹੁਤ ਕਾਰਨ ਬਣ ਜਾਂਦੇ, ਹਾਦਸਿਆਂ ਦੇ ਕਾਰਨ ਬਣ ਜਾਂਦੇ ਆ ਜੀ। ਫਿਰ ਲੋਕਾਂ ਨੂੰ ਕਬੱਡੀ ਦਾ ਸਵਾਦ ਨਹੀਂ ਆਉਂਦਾ ਜੀ। ਘਰੋਂ ਘਰੀ ਜਾਣਾ ਹੁੰਦਾ ਦੂਰ ਨੇੜੇ ਵਾਲਿਆਂ ਨੇ ਵੀ ਜਿਹੜਾ ਟਾਈਮ ਨਾਲ ਫਾਈਨਲ ਹੋ ਜੇ ਤੇ ਆਪਦਾ ਟਾਈਮ ਨਾਲ ਹੀ ਘਰੋਂ ਘਰੀ ਜਾਣ, ਆਨੰਦ ਮਾਣਨ। ਅਸੀਂ ਜਗਰਾਤਾ ਨਹੀਂ ਕਰਾ ਰਹੇ, ਅਸੀਂ ਕਬੱਡੀ ਕਰਾ ਰਹੇ ਹਾਂ, ਖੇਡਾਂ ਕਰਾ ਰਹੇ ਹਾਂ ਜੀ। ਇਸ ਕਰਕੇ ਅਸੀਂ 32 ਟੀਮਾਂ ਰੱਖੀਆਂ ਹੈਗੀਆਂ, ਉਹਨਾਂ ਨੂੰ ਵਧੀਆ ਖੁੱਲ੍ਹਾ ਟਾਈਮ ਦੇਣਾ ਹੈਗਾ। ਕਿਸੇ ਦੀ ਕੋਈ ਮੰਨ ਲਓ ਵੀ ਸਿਫਾਰਸ਼ ਨਹੀਂ ਹੈਗੀ ਸਾਨੂੰ ਇੰਨਾ ਟਾਈਮ, ਇੰਨਾ ਟਾਈਮ। ਆਹ ਸਾਡੀ ਕਮੇਟੀ ਖੜੀ ਹੈ, ਜਿਹੜਾ ਇਹਨਾਂ ਨੇ ਟਾਈਮ ਫਿਕਸ ਕਰਤਾ ਉਹੀ ਦਿੱਤਾ ਜਾਣਾ ਗਾ। ਅਦਰਵਾਈਜ਼ ਕਿਸੇ ਬੰਦੇ ਦੀ ਅਸੀਂ ਕਿਸੇ ਦੀ ਸਿਫਾਰਸ਼ ਨਹੀਂ ਜਿਹੜੀ ਮੰਨਣੀ। ਪਲੇਅਰਾਂ ਦਾ ਸਤਿਕਾਰ ਕਰ ਰਹੇ ਹਾਂ, ਪਲੇਅਰਾਂ ਦੀ ਯਾਨੀ ਕਿ ਵੀ ਨਿਰਾਦਰਤਾ ਨਹੀਂ ਕਰ ਰਹੇ। ਉਹ ਕਬੱਡੀ ਖੇਡਣ ਆ ਰਹੇ ਆ, ਉਹਨਾਂ ਨੂੰ ਅਸੀਂ ਇੱਜ਼ਤ ਦੇ ਰਹੇ ਹਾਂ।
ਕਿੰਨੇ ਕੁ ਵਜੇ ਤੱਕ ਜਿਹੜੇ ਟੂਰਨਾਮੈਂਟ ਆ ਸਮਾਪਤ ਹੋਣ ਦੇ ਚਾਂਸ?
ਸਾਡੇ ਜੀ ਅਸੀਂ ਕੋਸ਼ਿਸ਼ ਕਰਾਂਗੇ ਵੀ 7:30 ਵਜੇ, 8 ਵਜੇ ਦੇ ਨੂੰ ਫਾਈਨਲ ਕਰਾ ਦਈਏ, ਖੁੱਲ੍ਹਾ ਟਾਈਮ ਦੇ ਕੇ। ਇਹ ਦੂਗਾ ਹਾਂ ਜੀ, ਡੀਸੀ ਸਾਹਿਬ ਨੇ ਸਾਨੂੰ ਹੁਕਮ ਜਾਰੀ ਕੀਤੇ ਹੈ। ਸਾਡੇ ਜ਼ਿਲ੍ਹੇ ਬਠਿੰਡੇ ਦੀ ਅਸੀਂ ਮੀਟਿੰਗ ਵੀ ਸਪੈਸ਼ਲ ਕਰੀ ਹੈ ਵੀ ਅਸੀਂ ਕਿਤੇ ਵੀ ਜਿਹੜਾ 8 ਵਜੇ ਤੋਂ ਬਾਅਦ ਸਾਊਂਡ ਜਿਹੜਾ ਹੋਊਗਾ ਜਾਂ ਕੋਈ ਵੀ ਪ੍ਰਬੰਧ, ਉਹਨਾਂ ਦਾ ਜ਼ਬਤ ਕਰ ਲਿਆ ਕਰਨਾ।
ਜੀ, ਜਾਣਕਾਰੀ ਦੇਣ ਵਾਸਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
Thank you.
Thank you.